ਯਾਰ, ਬਾਡੀ ਤੇ ਵਰਕ ਕਰੋ ਤੁਸੀਂ, ਪਤਲੇ ਹੋਵੋ ਤੁਸੀਂ, ਇਹ ਕਿਹੜਾ ਕੰਮ ਫੜਿਆ ਹੋਇਆ? ਨਾਲੇ ਯਾਰ ਪਜਾਮੀ, ਤੁਸੀਂ ਵੀ ਇਹੀ ਸੋਚਿਆ ਸੀ ਵੀ ਇਹਨੇ ਪਜਾਮੀ ਨਹੀਂ ਪਾਈ, ਪਾਈ ਹੋਈ ਆ, ਪਰ ਕੋਈ ਫਾਇਦਾ ਤਾਂ ਹੈ ਨਹੀਂ ਇਹਦਾ ਪਾਈ ਨਾ ਪਾਈ ਦਾ। ਨਾਲੇ ਯਾਰ ਮੈਂ ਹੈਰਾਨ ਆ ਵੀ ਜਿੰਮ ਇਹਨਾਂ ਨੂੰ ਅੰਦਰ ਕਿਵੇਂ ਬਾੜ ਲੈਂਦੇ ਨੇ। ਸਾਡੇ ਜਿੰਮ 'ਚ ਜੇ ਅਸੀਂ ਇਦਾਂ ਚਲੇ ਜਾਈਏ ਨਾ, ਆਲੇ ਦੁਆਲੇ ਮੁੰਡੇ ਖੜੇ ਹੋਣਗੇ।
मेरा ये नजारा शरारा शरारा।
ਸਮਝ ਨਹੀਂ ਆਉਂਦੀ ਯਾਰ, ਇਹ ਸਾਬਿਤ ਕੀ ਕਰਨਾ ਚਾਹੁੰਦੀਆਂ ਨੇ, ਕਰ ਕੀ ਰਹੀਆਂ ਨੇ? ਲਾਈਕਸ ਤੇ ਵਿਊ ਦਾ ਚੱਕਰ ਆ, ਹੋਰ ਕੋਈ ਚੱਕਰ ਨਹੀਂ ਹੈਗਾ ਇਹਨਾਂ ਨੂੰ ਵੀ ਇਹਦੇ ਨਾਲ ਕੀ ਇਹਨਾਂ ਨੇ ਮੈਡਲ ਜਿੱਤਣੇ ਆ ਵੀ ਜਿਹੜਾ ਇਹਨਾਂ ਦੇ ਐਕਸਰਸਾਈਜ਼ ਲਾ ਕੇ, ਜ਼ੋਰ ਲਾ ਲਾ ਕੇ, ਇਹਨਾਂ ਨੂੰ ਐਕਸਰਸਾਈਜ਼ ਲਾ ਲਾ ਕੇ ਵਧੀਆ ਬਣਾਉਣ ਲੱਗੀਆਂ ਹੋਈਆਂ ਨੇ। ਯਾਰ, ਬਾਡੀ ਤੇ ਵਰਕ ਕਰੋ ਤੁਸੀਂ, ਪਤਲੇ ਹੋਵੋ ਤੁਸੀਂ, ਇਹ ਕਿਹੜਾ ਕੰਮ ਫੜਿਆ ਹੋਇਆ? ਨਾਲੇ ਯਾਰ ਪਜਾਮੀ, ਤੁਸੀਂ ਵੀ ਇਹੀ ਸੋਚਿਆ ਸੀ ਵੀ ਇਹਨੇ ਪਜਾਮੀ ਨਹੀਂ ਪਾਈ, ਪਾਈ ਹੋਈ ਆ, ਪਰ ਕੋਈ ਫਾਇਦਾ ਤਾਂ ਹੈ ਨਹੀਂ ਇਹਦਾ ਪਾਈ ਨਾ ਪਾਈ ਦਾ। ਨਾਲੇ ਯਾਰ ਮੈਂ ਹੈਰਾਨ ਆ ਵੀ ਜਿੰਮ ਇਹਨਾਂ ਨੂੰ ਅੰਦਰ ਕਿਵੇਂ ਬਾੜ ਲੈਂਦੇ ਨੇ। ਸਾਡੇ ਜਿੰਮ 'ਚ ਜੇ ਅਸੀਂ ਇਦਾਂ ਚਲੇ ਜਾਈਏ ਨਾ, ਆਲੇ ਦੁਆਲੇ ਮੁੰਡੇ ਖੜੇ ਹੋਣਗੇ।
मेरा ये नजारा शरारा शरारा।
ਸਮਝ ਨਹੀਂ ਆਉਂਦੀ ਯਾਰ, ਇਹ ਸਾਬਿਤ ਕੀ ਕਰਨਾ ਚਾਹੁੰਦੀਆਂ ਨੇ, ਕਰ ਕੀ ਰਹੀਆਂ ਨੇ? ਲਾਈਕਸ ਤੇ ਵਿਊ ਦਾ ਚੱਕਰ ਆ, ਹੋਰ।